ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਦੋ ਆ ਵੱਡੀਆਂ ਵਹਿੜਾਂ, ਇੱਕ ਇਧਰ ਡੱਬੀ ਖੜੀ ਆ, ਇੱਕ ਇਧਰ ਜਰਸੀ ਖੜੀ ਆ, ਪੂਰੀਆਂ ਫੁੱਲ ਵੱਡੀਆਂ ਵਹਿੜਾਂ, ਤੇ ਇੱਕ ਇਧਰ ਹੋਰ ਬਹੁਤ ਚੰਗੀ ਤਾਜੀ ਸੂਈ ਸਵਾਈ ਵਹਿੜ ਆ, ਮਗਰ ਵੀ ਇਹਦੇ ਫੀਮੇਲ ਕਾਫ ਬਛੜੀ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਦੱਸਿਓ,
ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
8548808781, 8548808781।
ਸੂਈ ਸਵਾਈ ਤੋਂ ਸ਼ੁਰੂ ਕਰ ਲਈ, ਕਿੰਨਵੇਂ ਸੂਏ?
ਹਾਂਜੀ, ਇਹ ਦੂਜੇ ਸੂਏ ਸੂਈ ਆ ਬਈ, ਅੱਜ ਸੁਬਾਹ ਦੀ ਸੂਈ ਹੋਈ ਆ, ਜੇਰ ਪੈ ਗਈ ਆ ਇਹਦੀ, ਮਗਰ ਵੱਛੀ ਆ।
ਠੀਕ ਹੈ। ਕਿੰਨਾ ਕੁ ਦੁੱਧ ਪਿਆ?
ਤੜਕੇ ਤਕਰੀਬਨ ਬੱਚੇ ਨੂੰ ਚੜਾ ਕੇ 4 ਕਿਲੋ ਕੱਢਿਆ ਸੀਗਾ।
ਠੀਕ ਹੈ,
ਹਾਂਜੀ, ਦੁੱਧ ਪਿਆ ਦੂਗੀ ਉਹ ਮਾਲਕਾਂ ਦੇ ਦੱਸਣ ਮੁਤਾਬਕ ਉਹਨਾਂ ਨੇ 18-19 ਕਿਲੋ ਚੋਇਆ ਪਹਿਲੇ ਸੂਏ ਦਾ।
ਠੀਕ ਹੈ।
ਚਲੋ ਇੰਨਾ ਕੀ ਮੰਨ ਕੇ ਚੱਲੋ, ਵੈਸੇ 20 ਪਲੱਸ ਜਾਊਗੀ ਦੂਜਾ ਵੱਛੀ ਦਾ।
ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਵੱਛੀ ਸੋਹਣੀ ਹੈ, ਸੀਲ ਸਾਊ, ਬਾਈ ਕਹਿੰਦਾ ਸਾਰੇ ਨਾਗੀ ਫੁੱਲ ਹੈ।
ਸੀਲ ਸਾਊ ਤਾਂ ਐਂ ਬੈਠਾ ਰਿਹਾ ਭਾਵੇਂ, ਕੋਈ ਚੱਕਰ ਨਹੀਂ।
ਤਾਜੀ ਸੂਈ ਆ, ਦੂਜੇ ਸੂਏ ਸੂਈ ਆ, ਸੁਬਾਹ ਸੂਈ ਆ, ਜੇਰ ਬਾਈ ਕਹਿੰਦਾ ਪ੍ਰੋਪਰ ਕੰਪਲੀਟ ਪੈ ਗਈ ਆ, ਤੇ ਮਗਰ ਵੀ ਬੱਚਾ ਵੱਛੀ ਨੂੰ ਜਨਮ ਦਿੱਤਾ, ਆਪਦੀ ਮਾਂ ਵਰਗੀ ਵੱਛੀ ਆ ਮਗਰ, ਸੋਹਣੀ ਵੱਛੀ। 20 ਪਲੱਸ ਦੁੱਧ ਚਵਾਜੂ, ਵੀਰ ਕਹਿੰਦਾ 18-19 ਕਿਲੋ ਪਹਿਲੇ ਸੂਏ ਪਲੂਨ ਨੇ ਦੁੱਧ ਦਿੱਤਾ, ਤੁਸੀਂ ਓਨਾ ਮੰਨ ਕੇ ਹੀ ਸੌਦਾ ਕਰ ਲਿਓ। ਸੁਬਾਹ ਪਹਿਲੀ ਚਵਾਈ ਕੀਤੀ ਹੈ, 4 ਕਿਲੋ ਹਵਾਨੇ ਚੋਂ ਬੌਲੀ ਕੱਢੀ ਹੈ, ਕੱਦ ਕਾਠ ਪੂਰਾ ਹੀ ਆ, ਹਵਾਨਾ ਸੋਹਣਾ ਖੁੱਲਾ ਵੱਡਾ ਭਾਂਡਾ।
ਸੀਲ ਸਾਊ ਬਹੁਤ
ਸੀਲ ਸਾਊ ਦਾ ਕੋਈ ਲੇਖਾ ਨਹੀਂਗਾ, ਭਾਵੇਂ ਜਵਾਕ ਚੋ ਲੈਣ ਆ ਕੇ ਬਾਈ ਕਹਿੰਦਾ ਤੇ ਭਾਵੇਂ ਕੋਈ ਬਜ਼ੁਰਗ ਆ ਕੇ ਚੋਲੇ, ਇੰਨੀ ਸੀਲ ਸਾਊ ਹੈ। ਦੋਸਤੋ, ਥੋੜਾ ਜਿਹਾ ਤਿਲਕਣ ਜਿਹਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। 12:30 ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ।
ਸੀਲ ਸਾਊ ਪੂਰੀ ਬਣ ਜਾਂਦੀ ਆ, ਪੂਰੀ ਬਣ ਜਾਂਦੀ ਆ।
ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਜਮਾਂ ਲੈਣ ਦੇਣ ਹੀ ਕਰਨਾ 50,000 ਚੋਂ ਆਪਾਂ 200 ਰੁਪਏ ਛੋੜ ਕਰ ਦਿਆਂਗੇ ਜੀ।
50,000 ਚੋਂ ਸਹੀ ਆ ਦੋਸਤੋ, 50,000 ਚੋਂ ਵੀਰ ਕਹਿੰਦਾ 200 ਛੋੜ ਕਰ ਦੂੰਗਾ।
ਹਾਂਜੀ,
ਮਗਰ ਬਹੁਤ ਚੰਗੀ ਵੱਛੀ ਆ, ਥਣਾਂ ਦੀ ਸਾਫ ਸੁਥਰੀ ਆ, ਹੱਥ ਦੀ ਚਵਾਈ ਵਾਲੇ ਥਣ, 20 ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਤੁਸੀਂ ਭਾਵੇਂ 18-19 ਕਿਲੋ ਮੰਨ ਕੇ ਸੌਦਾ ਕਰ ਲਿਓ, ਉਹਨਾਂ ਦਾ ਖੁੱਲਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ, ਕਿਉਂਕਿ ਵੈੜ ਜਾਨ ਵਾਲੀ ਆ, ਕੱਦ ਕਾਠ ਵਾਲੀ ਆ। ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ, ਹਵਾਨਾ ਸੋਹਣਾ ਵੱਡਾ ਤਿਆਰ ਕੀਤਾ। ਜੇ ਵੱਛੀ 18-20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਹਿਮਾਚਲ ਵਾਲੀ ਜਰਸੀ ਨੇ ਥੋੜੀ ਦੇਣਾ।
20 ਕਿਲੋ ਤੇ ਬਾਹਰ ਹੀ ਜਾਵੜੂ। ਆਪਾਂ ਗਰਮੀ ਕਰਕੇ ਫਿਰ ਵੀ ਆਪਾਂ 18-19 ਕਿਲੋ ਕਹਿ ਕੇ ਦੇਣੀ ਆ, ਪਰ ਜਾਊਗੀ ਵੀ ਸੇਵਾ ਵਾਲੇ ਘਰੇ ਜਾਵੜੀ, 20 ਕਿਲੋ ਦੇ ਬਾਹਰ ਹੀ ਦੁੱਧ ਲੈ ਲਊਗੀ।
ਸਹੀ ਆ ਦੋਸਤੋ, ਬਿਲਕੁਲ ਜਾਇਜ਼ ਮੁੱਲ, ਚਵਾਈ ਦੀ ਇੱਕ ਨੰਬਰ ਆ, ਬਾਕੀ ਇੱਕ ਹੋਰ ਗੱਲ ਹੈ, ਮਰਜ਼ੀ ਤੁਸੀਂ ਕਰਨੀ ਹੈ ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਪਰ ਇੱਕ ਛੋਟੀ ਜਿਹੀ ਸਲਾਹ ਦੇ ਦਿੰਦਾ ਆ, 10 ਕੁ ਦਿਨ ਹੀ ਬਾਜ਼ਾਰ ਥੋੜਾ ਜਿਹਾ ਮੰਦਾ ਠੰਡਾ, ਅੱਜ ਦਿਨ ਦੋ ਤਿੰਨ ਮੀਂਹ ਪੈ ਗਏ ਤੇ ਬਾਜ਼ਾਰ ਉਦੋਂ ਤੋਂ ਹੀ ਤੇਜ਼ ਹੋ ਜਾਣਾ।
ਚਵਾਈ ਬਹੁਤ ਚੰਗੀ ਲੱਗੀ ਹੋਈ ਆ ਚਵਾਈ। ਇਹੀ ਵੱਛੀ 60-65 ਹਜ਼ਾਰ ਦੀ ਆ ਫਿਰ ਬਾਅਦ ਚ।
ਹਾਂ, ਇਹ ਆ ਬਸ 10-15 ਦਿਨ ਹੈ, ਕਿਉਂਕਿ ਹੁਣ ਥੋੜਾ ਜਿਹਾ ਬਾਜ਼ਾਰ ਦਬਿਆ ਗਰਮੀ ਕਰਕੇ। ਇਹੀ ਵੈੜ ਤੁਹਾਨੂੰ 60-65 ਹਜ਼ਾਰ ਦੀ ਮਿਲਣੀ ਅੱਜ ਤੋਂ 10-15 ਦਿਨਾਂ ਤੋਂ ਬਾਅਦ। ਸਿਆਲਾਂ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਆ, 50,000 ਵਾਲੀ 75,000 ਦੀ ਬਣ ਜਾਂਦੀ ਆ। 2 ਨੰਬਰ ਤੇ ਆ ਜਾਈਏ ਬਾਈ।
2 ਨੰਬਰ ਆ ਜਰਸੀ ਦਾ, ਦੂਜਾ ਸੂਆ ਸੂੰਦੀ ਆ।
ਠੀਕ ਹੈ।
20 ਕਿਲੋ ਪਹਿਲੇ ਸੂਏ ਦਾ ਦੁੱਧ ਪਾਇਆ ਹੋਇਆ ਇਹਦਾ। ਦਿਨ ਲੈ ਜੇ, 4 ਲੈ ਜੇ, 5 ਲੈ ਜੇ, ਇੰਨੇ ਦਿਨ ਮਸਾਂ ਲਊਗੀ।
ਠੀਕ ਹੈ ਜੀ।
ਸੀਲ ਸਾਊ ਇਹ ਵੀ ਬਹੁਤ ਆ।
ਸੀਲ ਸਾਊ ਪੂਰੀ ਹੈ, ਮੁੱਲ ਜਾਇਜ਼ ਆ।
ਇਹ 48,000 ਚ 100 ਰੁਪਇਆ ਛੋਟ ਕਰ ਦਿਆਂਗੇ।
ਸਹੀ ਹੈ।
ਜਮਾ ਲੈਣ ਦੇਣਾ।
48,000 ਚੋਂ 100 ਦਾ ਨੋਟ ਵੀਰ ਕਹਿੰਦਾ ਛੋੜ ਕਰ ਦਿਆਂਗੇ। ਜਰਸੀ ਨਸਲ ਦੀ ਪੂਰੇ ਫੁੱਲ ਵੱਡੇ ਕੱਦ ਵਾਲੀ ਵੈੜ, ਸੂਣ ਨੂੰ ਤਿਆਰ ਹੀ ਮੰਨੋ, 2-4 ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊ। ਤੇ ਖਾਸ ਗੱਲ ਹੈ ਕਿ ਵੱਡੀ ਬਹੁਤ ਹੈ ਐਚ
ਛੋਟੀਆਂ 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 ਦਾ ਮੁੱਲ ਇੰਨਾ ਕਰੀ ਜਾਂਦੇ, ਆਪਾਂ ਤਾਂ ਫਿਰ ਵੱਡੀ ਫੁੱਲ ਆ।
ਹਾਂ, ਛੋਟੀਆਂ ਛੋਟੀਆਂ ਵਹਿੜਾਂ ਦਾ ਮੁੱਲ ਲੋਕੀ 45 45, 50 50 ਹਜ਼ਾਰ ਕਰੀ ਜਾਂਦੇ ਆ। ਇਹ ਤਾਂ ਫੇਰ ਕਰਮ ਵਾਲੀ 911 ਟਰੈਕਟਰ ਵਰਗੀ ਆ।
ਬਾਕੀ ਹੁਣ ਸੀਲ ਸਾਊ ਬਹੁਤ ਆ, ਲਾਮ ਵੇਲ ਦੀ ਪੂਰੀ ਆ।
ਵੇਲ ਬਹੁਤ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਜਦੋਂ ਆਉਂਗੇ, ਆ ਕੇ ਤੁਸੀਂ ਵੇਖੋਗੇ, ਤੁਸੀਂ ਵੀ ਹੈਰਾਨ ਰਹੋਗੇ, ਏਡੀ ਵੱਡੀ ਜਰਸੀ ਬਹੁਤ ਘੱਟ ਮਿਲਦੀ ਆ। 20 ਕਿਲੋ ਪਹਿਲਾਂ ਨੇ ਦੁੱਧ ਦਿੱਤਾ, 20 ਕਿਲੋ ਮੰਨ ਕੇ ਹੀ ਸੌਦਾ ਕਰ ਲਿਓ। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਚਵਾਈ ਨੰਬਰ 1 ਹੋਊਗੀ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਕਰ ਲਿਓ।
ਚਵਾਈ ਚੂਈ ਤਾਂ ਬਹੁਤ ਚੰਗੀ ਨਿਕਲੂਗੀ।
ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, 2-4 ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਹਜੇ ਤਾਂ ਢਿੱਲਾਂ ਪਈਆਂ ਪੂਰੀਆਂ ਲੈ। ਬਸ ਚਾਰ ਲੈ ਜੇ, ਪੰਜ ਲੈ ਜਾ, ਇੰਨੇ ਕੁ ਦਿਨ ਮਸਾਂ ਲਊਗੀ। ਹੋ ਸਕਦਾ ਗਰਮੀ ਨਾਲ ਕਿਤੇ ਦਿਨ ਪਹਿਲਾਂ ਵੀ ਸੂ ਸਕਦੀ।
ਆਹ ਦਿਹਾੜੀ ਪਹਿਲਾਂ ਵੀ ਸੂ ਸਕਦਾ। ਲਾਸਟ ਤੇ ਆ ਜਾਈਏ ਬਾਈ।
ਲਾਸਟ ਇਹ ਦੂਜੇ ਸੂਏ ਸੂੰਦੀ ਆ ਵੀਰੇ। ਫਾਰਮ 'ਚੋਂ ਵੱਛੀ ਆਈ ਹੋਈ ਆ। ਪਹਿਲੇ ਸੂਏ ਦਾ 25 ਲੀਟਰ ਦੁੱਧ ਪਾਇਆ ਹੋਇਆ। ਆਪਾਂ ਇੰਨਾ ਹੀ ਕਹਿ ਕੇ ਦੇ ਦੇਣੀ ਆ।
ਦਿਨ ਕਿੰਨੇ ਲੈ ਜੂ?
ਦਿਨ ਇਹਦੇ ਅੱਜ 12 ਰਹਿੰਦੇ ਗਿਣਤੀ ਦੇ।
12 ਦਿਨ ਜਾਣੀ ਕਿ ਪੂਰੇ ਬਾਜ਼ਾਰ 'ਚ ਆ ਜਾਣਾ ਇਹਨੇ।
ਹਾਂਜੀ, ਪੂਰੇ ਹਾਂਜੀ, ਪੂਰੇ ਬਾਜ਼ਾਰ 'ਚ ਆ ਜਾਣਾ।
ਮੁੱਲ ਜਾਇਜ਼ ਆ।
ਜਿੱਦੇ ਤਿਆਰ ਹੋ ਗਈ ਵੀਰੇ, ਉਹਦੇ ਦਾ 90 95 ਹਜ਼ਾਰ ਦੀ ਆ। ਅੱਜ ਆਪਾਂ 70,000 ਰੁਪਏ ਦੀ ਦੇ ਦਿਆਂਗੇ।
ਸਹੀ ਆ ਦੋਸਤੋ, 12 ਦਿਨਾਂ ਦੀ ਕੱਚੀ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, 10-15 ਦਿਨਾਂ ਤੱਕ ਫੁੱਲ ਬਾਜ਼ਾਰ ਹੋ ਜਾਣਾ। ਉਦਣ ਬਾਈ ਕਹਿੰਦਾ 90-95 ਹਜ਼ਾਰ ਦੀ ਆ, ਅੱਜ ਜਮਾ ਜਾਇਜ਼ ਮੁੱਲ। 25 ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ, ਫਾਰਮ ਦੀ ਵੱਛੀ, ਫੁੱਲ ਵਜਨ ਵਾਲੀ।
ਬਾਕੀ ਸੀਲ ਸਾਊ ਦਾ ਕੋਈ ਅੰਤ ਨਹੀਂ ਗਾ, ਸੀਲ ਠੰਡੀ ਸੀਲ ਆ।
ਸਾਰੇ ਨਾਗ ਹੀ ਸੀਲ ਸਾਊ ਆ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਥਣ ਦੇ ਸਾਈਜ਼ ਪੂਰੇ ਸੋਹਣੇ, ਪ੍ਰਿੰਟ ਪ੍ਰਿੰਟ ਵੀ ਪੂਰਾ ਸੋਹਣਾ।
ਪੂਰੀ ਜਾਨ ਵਾਲੀ ਆ।
ਹਾਂ, ਫੁੱਲ ਵਜਨ ਵਾਲੀ, ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ ਵੈੜ ਫਾਰਮ ਦੀ। ਝੋਲੀ ਲਾਊ ਬਹੁਤ, ਵਲ ਢਿੱਲਾਂ ਪਈਆਂ ਬਹੁਤ ਆ, ਕੱਲੀ ਕੱਚੀ ਕੱਚੀ ਆ, ਦਿਨ ਜ਼ਰੂਰ 12 ਪਏ ਆ।
ਜੇ ਕੋਈ ਭੈਣ ਭਰਾ 12 ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ, ਰੱਜਵਾਂ ਨਫਾ ਦੇ ਜੂ। ਤੇ ਜੇ ਕਿਸੇ ਨੇ ਦੁੱਧ ਪੀਣ ਨੂੰ ਜਾਂ ਡੈਰੀ ਦੁੱਧ ਪਾਉਣ ਨੂੰ ਲੈਣੀ ਆ,
ਇਹਦਾ ਢਿੱਲਾਂ ਬਹੁਤ ਆ ਜਾਂਦਾ, ਥੱਬੇ ਦਾ ਲੇਵਾ ਕਰੂਗੀ।
ਸਹੀ ਗੱਲ ਆ। ਤੇ ਅੱਜ ਤੁਹਾਨੂੰ ਬਿਲਕੁਲ ਭਾਅ 'ਚ ਵੱਛੀ ਮਿਲ ਜਾਣੀ ਆ 20,000, ਤਿਆਰ ਹੋਈ 90-95 ਹਜ਼ਾਰ ਦੀ ਆ। ਅੱਜ ਬਿਲਕੁਲ ਜਾਇਜ਼ ਮੁੱਲ ਆ।
ਵੇਚਣ ਵਾਲੇ ਨੇ ਵੀ ਲੈਣੀ ਆ 4 ਦਿਨ ਸਾਂਭ ਕੇ, ਉਹੀ 20,000 ਰੁਪਇਆ ਨਫਾ ਕਮਾਊਗਾ। 20 ਤੋਂ 25,000 ਰੁਪਇਆ ਨਫਾ ਇਹਦੇ ਖੁੱਲਾ।
ਹਾਂ ਦੋਸਤੋ, ਸਹੀ ਗੱਲ ਆ, ਇਹ ਹਕੀਕਤ ਹੈ, ਕਿਉਂਕਿ ਏਡੀ ਵਹਿੜ ਆ, ਪਹਿਲੀ ਗੱਲ ਮਿਲਦੀ ਬਹੁਤ ਘੱਟ ਹੈ, ਦੂਜੀ ਗੱਲ 10-15 ਦਿਨਾਂ ਨੂੰ ਬਾਜ਼ਾਰ ਪਸ਼ੂਆਂ ਦਾ ਭਾਵੇਂ ਗਾਂ ਹੋਵੇ ਭਾਵੇਂ ਮੱਝ ਹੋਵੇ ਫੁੱਲ ਹੀ ਹੋ ਜਾਣਾ। ਤੇ ਇੱਕ ਜਰਸੀ ਪੂਰੇ ਵੱਡੇ ਕੱਦ ਕਾਠ ਵਾਲੀ HF ਵਹਿੜ ਜਿੱਡਾ ਹੀ ਕੱਦ ਹੈ, 20 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 20 ਕਿਲੋ ਮੰਨ ਕੇ ਸੌਦਾ ਕਰ ਲਿਓ, 48,000 ਦੀ ਦੇ ਦੇਣੀ ਆ। 45 45 50 50 ਹਜ਼ਾਰ ਦੀਆਂ ਤਾਂ ਹਿਮਾਚਲ ਵਾਲੀਆਂ ਜਰਸੀਆਂ ਵਿਕੀ ਜਾਂਦੀਆਂ, ਇਹ ਤਾਂ ਫੇਰ ਇੱਧਰਲੀ ਵੱਡੀ ਵਹਿੜ ਹੈ।
ਹਾਂਜੀ।
ਇੱਕ ਇੱਧਰ ਖੜੀ ਵੱਛੀ 50,000 ਦੀ, ਮਾਣ ਤਾਣ ਹੋ ਜੂ, ਤਾਜੀ ਸੂਈ ਵੀ ਹੈ, ਮਗਰ ਵੱਛੀ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਜੇ ਵੱਛਾ ਹੁੰਦਾ ਲਿਜਾਣਾ ਫੇਰ ਵੀ ਨਾਲ ਪੈਣਾ ਸੀਗਾ। ਘਰੇ ਰੱਖਣ ਵਾਲੇ ਭੈਣ ਭਰਾ ਵੀ ਫੋਨ ਲਾਉਂਦੇ, ਬਈ ਯਾਰ ਵੱਛੀ ਵਾਲੀ ਵਹਿੜ ਲੈਣੀ ਆ ਆਪਾਂ, ਕੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ, ਕਿਉਂਕਿ ਜੇ ਵੱਛੇ ਨੂੰ 2-2.5 ਮਹੀਨੇ ਦੁੱਧ ਪਿਆਉਣੇ ਬਾਅਦ 'ਚ ਛੱਡਣਾ ਹੀ ਪੈਂਦਾ, ਤੇ ਵੱਛੀ ਨੂੰ 2-2.5 ਮਹੀਨੇ ਦੁੱਧ ਪਿਆ ਰਾਸ ਆ ਜਾਂਦਾ, ਕਿਉਂਕਿ ਹੋਰ ਸਮੇਂ ਸਵੇਰ ਨੂੰ ਮਗਰੋਂ ਨੇ ਵਹਿੜ ਤਿਆਰ ਹੋ ਜਾਣਾ। ਇਹ ਤਿੰਨ ਪਸ਼ੂ ਬਿਲਕੁਲ ਛੋਟੇ ਜਿਹੇ ਭਾਅ ਦੇ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।